ਤਾਂ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ISRO ਦਾ E O S zero ਅੱਠ ਸੈਟੇਲਾਈਟ ਲਾਂਚ ਕੀਤਾ ਗਿਆ, ਜੋ ਕਿ ਸਫਲ ਹੋ ਗਿਆ। ਤਾਂ ਬਿਲਕੁਲ ਸਤੀਸ਼ ਧਵਨ ਸਪੇਸ ਸੈਂਟਰ ਬਿਲਕੁਲ ਸਤੀਸ਼ ਧਵਨ ਸਪੇਸ ਸੈਂਟਰ ਸ਼੍ਰੀਹਰੀਕੋਟਾ ਤੋਂ ਜਿਹੜਾ ਲਾਂਚ ਕੀਤਾ ਗਿਆ ਤੇ ISRO ਦਾ E O S zero ਅੱਠ ਸੈਟੇਲਾਈਟ ਲਾਂਚ ਕੀਤਾ ਹੋਇਆ ਜਿਹੜਾ ਸਫਲ ਹੋ ਗਿਆ। ਤਾਂ ਬਿਲਕੁਲ ਜਿਸ ਦਾ ਮੁੱਖ ਉਦੇਸ਼ ਵਾਤਾਵਰਣ ਤੇ ਆਫਤਾਂ ਬਾਰੇ ਜਾਣਕਾਰੀ ਹੈ ਜਿਹੜਾ, ਹਾਂ, ਸਹੀ ਜਾਣਕਾਰੀ ਪ੍ਰਾਪਤ ਕਰਨਾ ਦੱਸਿਆ ਜਾ ਰਿਹਾ। ਤੇ ਉਪਗ੍ਰਹਿਾਂ ਨੂੰ ਧਰਤੀ ਦੇ ਦਾਇਰੇ ਤੋਂ ਬਾਹਰ ਲਗਭਗ ਚਾਰ ਸੌ ਪਚੱਤਰ ਕਿਲੋਮੀਟਰ ਦੂਰ ਸਥਾਪਿਤ ਕੀਤਾ ਗਿਆ। ਤਾਂ ਬਿਲਕੁਲ ਦੱਸਦੇ ਕਿ ਸਤੀਸ਼ ਧਵਨ ਸਪੇਸ ਸੈਂਟਰ ਸ਼੍ਰੀਹਰੀਕੋਟਾ ਤੋਂ ਜਿਹੜਾ ਲਾਂਚ ਕੀਤਾ ਗਿਆ ਤੇ ISRO ਦਾ ਸਭ ਤੋਂ ਛੋਟਾ ਕਹਿ ਸਕਦੇ ਹਾਂ E O S zero ਅੱਠ ਸੈਟੇਲਾਈਟ ਲਾਂਚ ਕੀਤਾ ਗਿਆ, ਜੋ ਕਿ ਸਫਲ ਹੋ ਗਿਆ। ਤਾਂ ਸਭ ਤੋਂ ਛੋਟੇ ਰਾਕੇਟ S S L V ਤੋਂ ਭੇਜਿਆ ਗਿਆ ਹੈ ਸੈਟੇਲਾਈਟ। ਦੱਸਦੇ ਕਿ ਇੱਕ ਸਾਲ ਤੱਕ ਕੰਮ ਕਰੇਗਾ ਤੇ ਜਿਸ ਦਾ ਮੁੱਖ ਉਦੇਸ਼ ਵਾਤਾਵਰਣ ਤੇ ਆਫਤ ਬਾਰੇ ਸਹੀ ਜਾਣਕਾਰੀ ਦੇਣਾ। ਤਾਂ ਬਿਲਕੁਲ ਲਾਂਚ ਦੀ ਤਰੀਕ ਹੈ ਜਿਹੜਾ ਪੰਦਰਾਂ ਅਗਸਤ ਤੈਅ ਕੀਤੀ ਗਈ ਸੀ, ਪਰ ਉਸ ਤੋਂ ਇੱਕ ਦਿਨ ਬਾਅਦ ਯਾਨੀ ਕਿ ਸੋਲਾਂ ਅਗਸਤ ਨੂੰ ਆ ਜਿਹੜਾ ਇਸ ਨੂੰ ਲਾਂਚ ਕੀਤਾ ਗਿਆ ਤੇ ਜਿਸ ਤੋਂ ਬਾਅਦ ਇਹ ਸਫਲਤਾ ਹੋਈ ਹੈ। ਤਾਂ ਦੱਸ ਦਈਏ ਕਿ ਇੱਕ ਦੂਸਰੇ ਨੂੰ ਜਿਹੜੇ ਵਿਗਿਆਨੀ ਨੇ ਜ਼ਰੂਰ ਵਧਾਈਆਂ ਵੀ ਦੇ ਰਹੇ ਨੇ। ਤਾਂ ਬਿਲਕੁਲ ਸਭ ਤੋਂ ਛੋਟੇ ਰਾਕੇਟ S S L V ਤੋਂ ਭੇਜਿਆ ਗਿਆ ਹੈ ਸੈਟੇਲਾਈਟ ਤੇ ISRO ਦਾ E O S zero ਅੱਠ ਸੈਟੇਲਾਈਟ ਲਾਂਚ ਕੀਤਾ ਗਿਆ, ਜਿਸ ਤੋਂ ਬਾਅਦ ਸਫਲਤਾਪੂਰਵਕ ਪਹੁੰਚ ਵੀ ਗਿਆ। ਤਾਂ ਸਤੀਸ਼ ਧਵਨ ਸਪੇਸ ਸੈਂਟਰ ਸ਼੍ਰੀਹਰੀਕੋਟਾ ਤੋਂ ਜਿਹੜਾ ਲਾਂਚ ਕੀਤਾ ਗਿਆ ਸੀਗਾ। ਬਿਲਕੁਲ ਇਸ ਵੇਲੇ ਦੀ ਅਹਿਮ ਤੇ ਜਾਣਕਾਰੀ ਵੱਡੀ ਹੈ ਜੋ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ ਕਿ ਵਾਤਾਵਰਣ ਤੇ ਆਫਤ ਬਾਰੇ ਸਹੀ ਜਾਣਕਾਰੀ ਧਰਤੀ ਤੇ ਭੇਜਣਾ ਇਸ ਦਾ ਮੁੱਖ ਉਦੇਸ਼।